ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਦੋਂ ਵੀ ਕੋਈ ਪਰਿਵਾਰ 'ਚ ਵਾਧਾ ਹੁੰਦਾ, ਉਹਦੀ ਖੁਸ਼ੀ ਤਾਂ ਵੱਖਰੀ ਹੁੰਦੀ ਹੈ। ਅੱਜ ਮੁਖੀ ਸਾਹਿਬ ਆਪਣੇ ਸਾਰੇ ਸਾਥੀਆਂ ਨਾਲ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ। ਗਗਨ ਜੀ ਨੂੰ ਅੱਜ ਅਸੀਂ ਜੁਆਇਨ ਤਾਂ ਪਹਿਲਾਂ ਹੀ ਸੀ, ਅੱਜ ਇਹਨਾਂ ਨੂੰ ਵੀ ਅਸੀਂ ਆਫੀਸ਼ੀਅਲੀ ਜੁਆਇਨ ਕਰਵਾ ਲਿਆ ਅਤੇ ਸਾਡੀ ਸਾਰੀ ਜਿਹੜੀ ਟੀਮ ਅੱਜ ਜੁਆਇਨ ਕੀਤੀ ਹੈ, ਉਹਨਾਂ ਦਾ ਅਸੀਂ welcome ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਪੂਰੀ ਉਮੀਦ ਕਰਦੇ ਹਾਂ ਕਿ ਅਸੀਂ ਸਾਰੇ ਮਿਲ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਾਂਗੇ, ਜੋ ਕਿ ਆਮ ਆਦਮੀ ਪਾਰਟੀ ਸੋਚ ਕੇ, ਵਾਅਦੇ ਕਰਕੇ ਅੱਗੇ ਆਈ ਹੈ ਕਿ ਲੋਕਾਂ ਦੀ ਪਾਰਟੀ ਹੈ ਅਤੇ ਲੋਕਾਂ ਦੇ ਹੀ ਕੰਮ ਕਰਨੀ
ਮੈਡਮ, ਕਿਹੜੀ ਪਾਰਟੀ ਨਾਲ ਸੰਬੰਧਿਤ ਸੀਗੇ ਜਾਂ ਕਿਵੇਂ?
ਹੈ। ਬੀਜੇਪੀ ਨਾਲ ਵੀ ਸੀ, ਵਿੱਚ ਕੁਝ ਸਾਥੀ ਅਕਾਲੀ ਦਲ ਨਾਲ ਵੀ ਹੈ। ਵੱਖ-ਵੱਖ ਪਾਰਟੀਆਂ ਤੋਂ ਅੱਜ ਸਾਥੀ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤੇ।
ਮੈਡਮ, ਨਵੇਂ ਸਾਲ ਤੇ ਜਿਹੜਾ ਮੌਕਾ ਅ, ਇੱਕ ਵਾਧਾ ਕੀਤਾ ਗਿਆ ਹੈ, ਖੁਸ਼ਖਬਰੀ ਦਿੱਤੀ ਗਈ ਹੈ ਮੁਲਾਜ਼ਮਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਆਮ ਆਦਮੀ ਪਾਰਟੀ ਕੰਮ ਕਰਨ ਆਈ ਹੈ। ਜੋ ਵਾਅਦੇ ਕਰਕੇ ਆਈ ਸੀ, ਉਵੇਂ ਉਵੇਂ ਵਾਅਦੇ ਪੂਰੇ ਕਰ ਰਹੀ ਹੈ। ਜਿਵੇਂ ਸਭ ਤੋਂ ਪਹਿਲਾਂ ਅਸੀਂ ਬਿਜਲੀ ਦਾ ਵਾਅਦਾ ਕੀਤਾ ਸੀ, ਬਿਜਲੀ ਦੇ ਫਰੀ ਦਾ ਦਿੱਤਾ ਸੀ, ਉਹ ਕੀਤਾ, ਮੁਹੱਲਾ ਕਲੀਨਿਕਾਂ ਦਾ ਕੀਤਾ, ਨੌਕਰੀਆਂ ਦਾ ਕੀਤਾ ਅਤੇ ਜਿਹੜੇ ਹੁਣ ਨਵੇਂ ਸਾਲ 'ਤੇ ਮੁਲਾਜ਼ਮਾਂ ਨੂੰ ਤੋਹਫਾ ਦੇਣ ਜਾ ਰਹੇ ਹਾਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਜਿਹੜੇ ਕਈ ਕੰਮ ਅਸੀਂ ਇੱਦਾਂ ਦੇ ਵੀ ਕਰ ਰਹੇ ਹਾਂ ਜਿਹੜੇ ਅਸੀਂ ਵਾਅਦੇ ਨਹੀਂ ਕੀਤੇ ਸੀਗੇ, ਅਸੀਂ ਉਹ ਵੀ ਕੰਮ ਕਰ ਰਹੇ ਹਾਂ। ਜਿੱਥੇ ਵੀ ਜਿਹੜੀ ਕੋਈ ਸਾਡੇ ਕੋਲੇ ਮੰਗ ਆਉਂਦੀ ਹੈ ਜਾਂ ਲੋਕਾਂ ਦੀ ਆਵਾਜ਼ ਆਉਂਦੀ ਹੈ ਕਿ ਸਾਨੂੰ ਆਹ ਸਹੂਲਤ ਜ਼ਰੂਰੀ ਚਾਹੀਦੀ ਹੈ, ਅਸੀਂ ਉਹ ਕੰਮ ਕਰ ਰਹੇ ਹਾਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਉਹਨਾਂ ਦਾ ਆਦੇਸ਼ ਹੈ ਜਾਂ ਉਹਨਾਂ ਦਾ ਇੱਕੋ ਹੀ ਮੰਤਵ ਹੈ ਕਿ ਲੋਕਾਂ ਨੇ ਜੋ ਸਾਨੂੰ ਐਡਾ ਵੱਡਾ ਮੈਂਡੇਟ ਦਿੱਤਾ ਹੈ, ਇੱਕ ਭਰੋਸੇ ਨਾਲ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ ਅਤੇ ਲੋਕਾਂ ਦੇ ਕੰਮ ਕਰੂਗੀ, ਉਹੀ ਦੇਖਦੇ ਹੋਏ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ?
ਸੰਦੀਪ ਗੁਡਵਾਨੀ।
ਅ, ਸਰ, ਕਿਹੜੀ ਪਾਰਟੀ ਨਾਲ ਸੰਬੰਧਿਤ ਸੀ?
ਹਾਲ ਦੀ ਘੜੀ ਤਾਂ ਅਸੀਂ ਤੁਹਾਨੂੰ ਮੈਡਮ ਜੀ ਦੇ ਛਤਰ ਛਾਏ ਜਾ ਰਹੇ ਹਾਂ। ਸਾਫ ਦੀ ਗੱਲ ਹੈ, ਜੋ ਪਾਰਟੀ ਦੇ ਅਸੀਂ ਕੰਮ ਦੇਖੇ ਹੈ, ਜੋ ਜੋ ਅਸੀਂ ਦੇਖਿਆ ਹੈ, ਸ਼ਹਿਰ ਦਾ ਜੋ ਤਰੱਕੀ ਹੋ ਰਹੀ ਹੈ, ਉਸ ਤੋਂ ਦੇਖ ਕੇ ਸਾਨੂੰ ਜੋ ਲੱਗਿਆ, ਅਸੀਂ ਤਾਂ ਮੈਡਮ ਜੀ ਕੋਲ ਆ ਗਏ। ਜੋ ਇਹ ਕਰ ਰਹੇ ਨੇ, ਅਸੀਂ ਉਹਦੀ ਤਾਂ ਮਿਸਾਲ ਹੀ ਨਹੀਂ ਦੇ ਸਕਦੇ ਸਿੱਧੀ ਜਿਹੀ ਗੱਲ।
ਕੋਈ ਨਾਰਾਜ਼ਗੀ ਸੀਗੀ ਪੁਰਾਣੀ ਪਾਰਟੀ ਨਾਲ, ਨਵੀਂ ਅੱਜ ਜਿਹੜੀ ਆਮ ਆਦਮੀ ਪਾਰਟੀ ਸ਼ੁਰੂਆਤ ਕਰ ਰਹੀ ਹੈ?
ਹਾਂ। ਨਹੀਂ, ਦੇਖੋ, ਜਿੱਥੋਂ ਵਿਕਾਸ ਹੋਏਗਾ ਸ਼ਹਿਰ ਦਾ, ਜਿੱਥੋਂ ਵਿਕਾਸ ਹੋਏਗਾ ਸ਼ਹਿਰ ਦਾ, ਜਿੱਥੋਂ ਹੋ ਰਿਹਾ ਤੇ ਬਣਦਾ ਜਿਹੜਾ ਹੈ, ਆਪਾਂ ਉਹੀ ਕਰ ਰਹੇ ਤੇ ਅੱਗੇ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ ਹੈਗਾ। ਮੈਡਮ ਜੀ ਨੇ ਜੋ ਕਹਿ ਹੈਗਾ।
ਕਿੰਨੇ ਕੁ ਸਾਥੀਆਂ ਨਾਲ ਅੱਜ ਜਿਹੜੇ ਸ਼ਾਮਲ ਹੋਏ?
ਹੁਣ
ਅੱਜ ਕਿੰਨੇ ਸਾਥੀ ਆਪਾਂ ਹੈਗੇ?
ਇੱਥੇ ਆਪਣੇ ਪੱਚੀ ਤੋਂ ਤੀਹ ਬੰਦੇ ਤਾਂ ਸਾਡੇ ਨਾਲ ਹੁਣ ਜਿਹੜੇ ਖੜੇ ਨੇ, ਨਾਲੇ ਅ, ਸਾਰੇ ਸਾਡੇ ਕਲੱਬ ਦੇ, ਰੋਟਰੀ ਕਲੱਬ ਦੇ, ਲਾਇਨਸ ਕਲੱਬ ਦੇ ਸਾਰੇ ਆਏ ਹੋਏ ਨੇ ਸਾਡੇ ਨਾਲ ਤੇ ਸਾਡੇ ਨਾਲ ਹੀ ਅੱਗੇ ਚੱਲਣਗੇ, ਵਧਣਗੇ।
ਸਭ ਨੇ ਮਿਲ ਕੇ ਜੁਆਇਨ ਕੀਤਾ।
ਤੇ ਸਭ ਨੇ ਮਿਲ ਕੇ ਆਏ ਹਾਂ, ਕੋਈ ਹੋਰ ਨਹੀਂ।